ਹਾਂਜੀ, ਨਗਰ ਨਿਵਾਸੀ, ਟੂਰਨਾਮੈਂਟ ਕਮੇਟੀ, ਸਾਰੇ ਸੱਜਣ ਮਿੱਤਰ, ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਜੀ ਹੋ ਜਾਂਦਾ, ਪਹਿਲਾ ਕੰਮ ਸੀ, ਨਵਾਂ ਕੰਮ ਸੀ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਵੀ ਤੁਸੀਂ ਸਾਨੂੰ ਇੱਕ ਸੇਧ ਦਿੱਤੀ ਇੱਥੇ ਆ ਕੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਜਿਹੜਾ ਕਬੱਡੀ ਦਾ ਟੂਰਨਾਮੈਂਟ ਆ, ਇਹ ਵੀ ਆਪਾਂ ਨਸ਼ਿਆਂ ਦੇ ਵਿੱਚ ਨਿਕਲਣ ਵਾਸਤੇ ਪਲੇਅਰਾਂ ਨੂੰ ਵੀ ਪਲੇਅਰ ਵਧੀਆ ਬਣਨ, ਮੁੰਡੇ ਨਸ਼ਿਆਂ ਤੋਂ ਬਚਣ, ਇਸ ਕਰਕੇ ਆਪਾਂ ਕਰਾਉਣੇ ਆ। ਸੋ ਅਸੀਂ ਮੰਨਦੇ ਆ ਵੀ ਸਾਥੋਂ ਕੁਛ ਹੋ ਗਈ ਗਲਤੀ, ਅੱਗੇ ਤੋਂ ਅਸੀਂ ਇਹਨੂੰ ਸੁਧਾਰਾਂਗੇ ਤੇ ਹਰੇਕ ਸਾਲ ਅਸੀਂ ਟੂਰਨਾਮੈਂਟ, ਪਹਿਲਾਂ ਵੀ ਕੀ ਕਿਹਾ ਹੈਗਾ ਵੀ ਹਰੇਕ ਸਾਲ ਟੂਰਨਾਮੈਂਟ ਅਸੀਂ ਕਰਾਇਆ ਕਰਾਂਗੇ। ਪਰ ਜਿਹੜਾ ਵੀ ਉਹਨਾਂ ਯੋਗਦਾਨ ਆ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਸ਼ਾਸਨ ਨੂੰ ਕਿ ਉਹਨਾਂ ਦਾ ਯੋਗਦਾਨ ਅਸੀਂ ਜੋ ਵੀ ਹੈਗਾ ਕੋਈ ਤਨੋਂ ਮਨੋਂ ਤੋਂ ਸਭ ਕੁਝ ਵਾਪਸ ਕਰਾਂਗੇ। ਇਹ ਤੁਹਾਡੇ ਆਉਣ ਤੋਂ ਪਹਿਲਾਂ ਹੀ ਅਸੀਂ ਉਹਨਾਂ ਨੂੰ ਬੈਨ ਕਰਤਾ ਸੀ ਗਰਾਊਂਡ ਦੇ ਵਿੱਚੋਂ ਤੇ ਉਹਨਾਂ ਦੀ ਫਲੈਕਸੀਆਂ ਲਾਤੀਆਂ ਸੀ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।